ਕਿਵੇਂ ਰੇਸ਼ਮਾ, ਕਿਹੜੀ ਤਰਜ਼ ਦੀ ਗੱਲ, ਕਿਹੜੀ ਤਰਜ਼ ਤੇ ਲਾਈ ਜਾਂਦਾ ਟੋਨਾ?
ਬਾਹਲੇ ਤਗੜੇ ਤਰਜ਼ ਬਲਕਾਰ ਉਹ ਕੜਿਆਲੇ ਵਾਲਾ।
ਕਿੱਥੇ ਸੁਰਤ ਚੜਾ ਛੱਡੀ? ਅੱਛਾ, ਉਹ ਕਿਹੜਾ ਬਈ?
ਬੜਾ ਤਕੜਾ ਗਾਇਕ।
ਪੱਕੀ ਗੱਲ ਹੈ?
ਲਿਖਾਰੀ।
ਲਿਖਦਾ ਵੀ ਹੈ?
ਹਾਂ।
ਅੱਛਾ, ਕੋਈ ਗੀਤ ਯਾਦ ਹੈ?
ਹੂੰ। ਹਾਂ।
ਕਰਦੇ ਸਾਹਮਣੇ ਫਿਰ ਲੋਕਾਂ ਦੇ। ਹੂੰ।
ਕੋਈ ਕਹਿੰਦਾ ਚੱਕ ਲੋ ਤੇ ਕੋਈ ਕਹਿੰਦਾ ਧਰ ਲੋ, ਕੋਈ ਕਹਿੰਦਾ ਚੱਕ ਲੋ ਤੇ ਕੋਈ ਕਹਿੰਦਾ ਧਰ ਲੋ, ਕਟਾ ਕੱਟੀ ਕੱਢੋ ਕਾਕਾ ਇੱਕ ਪਾਸਾ ਕਰ ਲੋ। ਪਰ ਮਾੜਿਆਂ ਕੰਮਾਂ 'ਚ ਕਦੇ ਇੱਜ਼ਤ ਨਾ ਬਣੇ, ਤੈਨੂੰ ਨਹੀਂ ਕਹਿਣਾ।
ਅੱਛਾ।
ਮਾੜਿਆਂ ਕੰਮਾਂ 'ਚ ਕਦੇ ਇੱਜ਼ਤ ਨਾ ਬਣੇ, ਕੀਤੇ ਚੰਗਿਆਂ ਨੂੰ ਦੁਨੀਆ ਹੋ ਯਾਦ ਕਰਦੀ। ਥੋੜੇ ਟਾਈਮ ਵਿੱਚ ਜਿਹੜੀ ਮਿਲੇ ਕਾਮਯਾਬੀ, ਕਹਿੰਦੇ ਥੋੜਿਆਂ ਦਿਨਾਂ 'ਚ ਬਰਬਾਦ ਕਰਦੀ।
ਵਾਹ ਵਾਹ।
ਮਿਹਨਤਾਂ ਸੰਘਰਸ਼ਾਂ ਨਾ ਕੀਤੀ ਐ ਕਮਾਈ, ਬਾਪੂ ਸੋਚ ਸੋਚ ਲਾਉਂਦਾ ਸੀ ਰੁਪਈਏ ਨੂੰ। ਮਿਹਨਤਾਂ ਸੰਘਰਸ਼ਾਂ ਨਾ ਕੀਤੀ ਐ ਕਮਾਈ, ਬਾਪੂ ਸੋਚ ਸੋਚ ਲਾਉਂਦਾ ਸੀ ਰੁਪਈਏ ਨੂੰ। ਪੰਪ ਨਾ ਹਵਾ ਪਰ ਕਈ ਕਈ ਦਿਨ ਸਾਰ ਲੈਂਦਾ, ਪੈਂਚਰ ਲਵਾਉਂਦਾ ਨਹੀਂ ਉਹ ਪਈਏ ਨੂੰ। ਬਾਪੂ ਦੇ ਆ ਪੈਸਿਆਂ ਤੇ ਕਰਦੀ ਐ ਐਸ਼ ਜਿਹੜੀ, ਬਾਪੂ ਦੇ ਆ ਪੈਸਿਆਂ ਤੇ ਕਰਦੀ ਐ ਐਸ਼ ਜਿਹੜੀ, ਉਹ ਔਲਾਦ ਘਰ ਬੇਬੁਆਦ ਕਰਦੀ। ਥੋੜੇ ਟਾਈਮ ਵਿੱਚ ਜਿਹੜੀ ਮਿਲੇ ਕਾਮਯਾਬੀ, ਕਹਿੰਦੇ ਥੋੜਿਆਂ ਦਿਨਾਂ ਚ ਬਰਬਾਦ ਕਰਦੀ। ਬਲਕਾਰ ਘੜਿਆਣਿਆਂ ਲਿਖਦਾ ਏ ਸੱਚ, ਕਾਤੋਂ ਰੇਸ਼ਮਾ ਗਾਉਣਾ ਏ ਇਸ ਸੱਚ ਨੂੰ। ਬਲਕਾਰ ਘੜਿਆਣਿਆਂ ਵਾਲਾ ਲਿਖਦਾ ਏ ਸੱਚ, ਕਾਤੋਂ ਰੇਸ਼ਮਾ ਗਾਉਣਾ ਏ ਇਸ ਸੱਚ ਨੂੰ। ਆਪਣੇ ਹੱਥਾਂ ਦੇ ਨਾਲ ਕੱਢ ਕੇ ਸ਼ਰਾਬ, ਫਿਰ ਤੋੜਦਾ ਸ਼ਰਾਬੀ ਉਸੇ ਕੱਚ ਨੂੰ। ਨਸ਼ਿਆਂ ਦੀ ਦਲਦਲ ਵਿੱਚ ਡੁੱਬਿਆ ਬੰਦਾ, ਨਸ਼ਿਆਂ ਦੀ ਦਲਦਲ ਵਿੱਚ ਡੁੱਬਿਆ ਬੰਦਾ, ਦੁਨੀਆ ਨਾ ਕਦੇ ਓਏ ਇਤਬਾਰ ਕਰਦੀ। ਥੋੜੇ ਟਾਈਮ ਵਿੱਚ ਜਿਹੜੀ ਮਿਲੇ ਕਾਮਯਾਬੀ, ਕਹਿੰਦੇ ਥੋੜਿਆਂ ਦਿਨਾਂ ਚ ਬਰਬਾਦ ਕਰਦੀ। ਥੋੜੇ ਟਾਈਮ ਵਿੱਚ ਜਿਹੜੀ ਮਿਲੇ ਕਾਮਯਾਬੀ, ਕਹਿੰਦੇ ਥੋੜਿਆਂ ਦਿਨਾਂ ਚ ਬਰਬਾਦ ਕਰਦੀ। ਤੇਰੀ ਪੱਗ ਦੀ ਝਾਲਰ ਬਣ ਜਾਵਾਂ ਵੇ ਜੀ ਕਰਦਾ ਪੁਲਸਿਆ ਯਾਰਾ, ਪੱਗ ਦੀ ਝਾਲਰ ਬਣ ਜਾਵਾਂ ਵੇ ਜੀ ਕਰਦਾ ਪੁਲਸਿਆ ਯਾਰਾ। ਮਾਰਨੀ ਟਾਲੀ ਦੇ ਵਿੱਚ ਗੱਡੀ ਨੀ, ਗੋਰੇ ਰੰਗ ਨੇ ਰਗੜਤਾ। ਮਾਰਨੀ ਟਾਲੀ ਦੇ ਵਿੱਚ ਗੱਡੀ ਨੀ, ਗੋਰੇ ਰੰਗ ਨੇ ਰਗੜਤਾ। ਮਸਾ ਮਸਾ ਦੇ ਹੌਰਿਆਂ ਦੇ ਪਿੰਡ, ਮਸਾ ਮਸਾ ਆਈ ਤਾਂ ਸਹੁਰਿਆਂ ਦੇ ਪਿੰਡ, ਏ ਵੇੜੇ ਦੇ ਵਿੱਚ ਵੱਡੀ ਨੀ, ਗੋਰੇ ਰੰਗ ਨੇ ਰਗੜਤਾ। ਮਾਰਨੀ ਟਾਲੀ ਦੇ ਵਿੱਚ ਗੱਡੀ ਨੀ, ਗੋਰੇ ਰੰਗ ਨੇ ਰਗੜਤਾ। ਕੁੰਡੇ ਕੱਢ ਲੈ, ਕੁੰਡੇ ਕੱਢ ਲੈ ਪਤਲੀਏ ਨਾਰੇ, ਸਹੁਰਿਆਂ ਦਾ ਪਿੰਡ ਆ ਗਿਆ, ਕੁੰਡੇ ਕੱਢ ਲੈ। ਹੁਣ ਵਾਲਾ ਤਾਂ ਕੱਢ ਨਹੀਂ ਬਈ ਨਾ।
ਹੁਣ ਨਾਲ ਕਿਤੇ ਬਾਈ ਘੁੱਟ ਕੱਢਦੇ ਨੇ।
ਹਾਂ, ਕੁੰਡੇ ਕੱਢ ਲੈ।
ਹਾਂ, ਸਹੀ ਗੱਲ।
ਹੁਣ ਹੁਣ ਉਲਟ ਕਰਦੇ, ਘੁੱਟ ਛੱਡਤਾ ਪਤਲੀਏ ਨਾਰੇ, ਸਹੁਰਿਆਂ ਦਾ ਪਿੰਡ ਆ ਗਿਆ, ਕੁੰਡੇ ਛੱਡਤਾ।
ਵਾਹ ਯਾਰ ਰੇਸ਼ਮਾ, ਸਿਰੇ ਲਾ ਤਾ।
ਠੀਕ ਹੈ।
ਬਾ- ਬਾਈ ਜੀ ਤੇ ਸਿਰ ਹੱਲਣ ਨੂੰ ਜੀ ਕਰੇ ਨਾ, ਉਹ ਕਹਿੰਦੇ ਨੇ ਗਾਇਕੀ। ਇਹ ਸਾਡਾ ਰੇਸ਼ਮ ਭਰਾ ਤੇ ਬਾਈ ਦੀ ਆਵਾਜ਼ ਬਹੁਤ ਬੁਲੰਦ ਹੈ।
ਹਾਂ ਬਾਈ ਜੀ, ਪੇਜ ਨੂੰ ਫੋਲੋ ਕਰ ਲਓ ਰੇਸ਼ਮ ਗਿਆਨੇ ਵਾਲਾ YouTube ਤੇ, Facebook ਤੇ, Instagram ਤੇ, ਤੇ ਸਾਰੇ ਜਣੇ ਵੀ ਦੇਖਣਾ ਰੇਸ਼ਮ ਗਿਆਨੇ ਵਾਲਾ, ਬਹੁਤ ਵਧੀਆ ਕਮੇਡੀ ਗੀਤ, ਕਮੇਡੀ ਬਾਈ।
ਹਾਂ, ਵਾਹ ਕੀ ਬਾਤ ਹੈ।
ਬਾਈ ਨੂੰ ਵੀ ਜਾਣਦੇ ਹੋ, pinda di gal channel ਹੈ ਬਾਈ ਦਾ, ਸਾਰੇ ਜਣੇ ਫੋਲੋ ਕਰ ਲਓ ਬਾਈ।
ਤੇ ਪਿੰਡਾਂ ਦੀ ਗੱਲ ਨੂੰ ਸਾਰੇ ਫੋਲੋ ਕਰ ਲਿਓ ਬਾਈ।
ਹੂੰ
ਆ ਗੀਤ ਸਾਡੇ ਰੂਬਰੂ ਕੀਤਾ ਗਿਆ, ਫਿਰ ਰੇਸ਼ਮ ਨੂੰ ਫਿਰ ਵਧੀਆ ਖੇਤਾਂ 'ਚ ਬਹਾ ਕੇ ਵਧੀਆ ਮਜ਼ਬੂਤੀ ਨਾਲ ਗੀਤ ਸੁਣਾਂਗੇ, ਗੰਡੇ ਗੁੰਡੇ ਖਵਾ ਕੇ, ਪੈਗ ਬਾਈ ਲਾਉਂਦਾ ਨਹੀਂ।
ਹਾਂ, ਗੰਡੇ ਗੁੰਡੇ ਖਵਾ ਕੇ ਪਿੱਗ ਲਾਉਣਾ ਨਹੀਂ।
ਸੋ ਬਾਈ ਧੰਨਵਾਦ, ਸ਼ੁਕਰੀਆ। ਚੈਨਲ ਨੂੰ ਫੋਲੋ ਕਰ ਲਓ, ਪਿੰਡਾਂ ਦੀ ਗੱਲ ਤੇ ਰੇਸ਼ਮ ਗਿਆਨੀ ਵਾਲਾ।
ਠੀਕ ਹੈ ਬਾਈ, ਓਕੇ, ਸਤਿ ਸ੍ਰੀ ਅਕਾਲ।
ਧੰਨਵਾਦ, ਸਤਿ ਸ਼੍ਰੀ ਅਕਾਲ।